ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ video ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ video ਵਿੱਚ ਤੁਹਾਨੂੰ ਟੋਟਲ ਤਿੰਨ ਝੋਟੀਆਂ ਵਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਆਪਾਂ ਪਹੁੰਚੇ ਆ ਵੀਰ ਨੀਟੇ ਸਿੰਘ ਹੋਣਾ ਕੋਲੋਂ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਆਜੋ ਹੁਣ ਕਰਦੇ ਹਾਂ ਸ਼ੁਰੂਆਤ। ਦੱਸਿਓ ਭਾਜੀ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਝੋਟੀ ਸੂਈ ਦੂਜੇ ਸੂਏ, ਦਸ ਕਿਲੋ ਦੁੱਧ ਤਿਆਰ ਆ।
ਅੱਛਾ ਜੀ। ਅੱਛਾ ਅੱਛਾ।
ਚੁਰਾਸੀ ਹਜ਼ਾਰ ਦੇ ਦੇਣੀ, ਦੋ ਸੌ ਰੁਪਇਆ ਛੋਟ ਕਰਨੀ ਹੈ ਚੋਂ।
ਠੀਕ ਹੈ ਜੀ। ਇਹਦੇ ਪਿੱਛੇ ਜਵਾਕ ਕੀ ਜੇ?
ਹਾਂਜੀ, ਵੇਖੋ ਝੋਟੀ ਕੱਟੀ ਆ ਮਗਰ ਪਿੱਛੇ ਆ ਵੇਖੋ।
ਠੀਕ ਹੈ ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ।
ਹਾਂ, ਇੱਧਰ ਵੇਖੋ।
ਤੇ ਥਣ ਥੁਣ ਬਹੁਤ ਜ਼ਿਆਦਾ ਪਿਆਰਾ ਲੱਗਾ ਵਾ।
ਆ ਪਹਿਲੇ ਸੂਏ ਝੋਟੀ ਸੂਈ ਜੇ।
ਤੇ ਆਹ ਵਾਲਾ ਇਹਦਾ ਜਵਾਕ ਜੇ, ਫੀਮੇਲ ਕਾਫ। ਤੇ ਆਜੋ ਹੁਣ ਦੂਜੇ ਨੰਬਰ ਤੇ।
ਇਹ ਪਹਿਲੇ ਸੂਏ ਸੂਈ ਜੇ ਝੋਟੀ, ਵੇਖੋ ਸਿੰਗ ਸਿਰ ਦੀ।
ਅੱਛਾ ਜੀ।
ਇਸ ਲਈ ਸੱਤ ਸਾਢੇ ਸੱਤ ਕਿਲੋ ਦੁੱਧ ਜੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ
ਠੀਕ ਹੈ। ਲਓ ਭਾਜੀ, ਅਡਰ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਤੇ ਸਿੰਗ ਸੁੰਗ ਬਹੁਤ ਜ਼ਿਆਦਾ ਪਿਆਰਾ ਲੱਗਾ ਵਾ ਤੇ ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ ਫੇਸ ਕੁਆਲਿਟੀ।
ਹਾਂਜੀ,
ਤੇ ਐਂ ਦੇਖੋ ਨਿੱਕਾ ਨਿੱਕਾ ਜਿਹਾ ਸਿੰਗ ਆ। ਤੇ ਇਹਦਾ ਅੱਛਾ ਜੀ।
ਇਹ ਵੀ ਬਿਲਕੁਲ ਜਾਇਜ਼ ਦੇ ਦੇਣੀ ਵੀਰ ਜੀ, ਬਹੱਤਰ ਹਜ਼ਾਰ ਚੋਂ ਦੋ ਸੌ ਛੋੜ।
ਠੀਕ ਹੈ ਠੀਕ ਹੈ। ਲਓ ਭਾਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਆ ਝੋਟੀ ਛੇ ਮਹੀਨੇ ਦੀ ਗੱਭਣ ਜੇ, ਚੌਗੀ ਮੂੰਹੋਂ ਆ।
ਅੱਛਾ ਜੀ।
ਇਹ ਵੀਰ ਜੀ ਦੇ ਦੇਣੀ ਆ, ਮਤਲਬ ਮੁੱਲ ਜਿੰਨਾ ਮਰਜ਼ੀ, ਚੌਂਹਠ ਹਜ਼ਾਰ ਚੋਂ ਦੋ ਸੌ ਛੋੜ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਭਾਜੀ, ਚੌਂਹਠ ਹਜ਼ਾਰ ਚੋਂ ਦੋ ਸੌ ਛੋੜ। ਬਾਕੀ ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਚੈੱਕ ਕਰ ਸਕਦੇ ਤੁਸੀਂ, ਹਾਈਟ ਹੂਈਟ ਬਹੁਤ ਜ਼ਿਆਦਾ ਵਧੀਆ ਵਾ।
ਸਾਫ ਸੁਥਰੀ ਬੜੀ ਹੈ, ਥਣਾ ਥਣਾ ਦੀ ਫੁੱਲ ਗਰੰਟੀ ਹੋਊ ਪਿੱਛੇ ਥਣਾ ਦੀ।
ਠੀਕ ਹੈ ਠੀਕ ਹੈ।
ਹਾਂਜੀ,
ਲਓ ਭਾਜੀ, ਫੇਸ ਕੁਆਲਿਟੀ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਤੇ ਬਿੱਲੀ ਅੱਖ ਆ ਗਈ ਆ ਤੇ ਸਿੰਗ ਸੁੰਗ ਬਹੁਤ ਜ਼ਿਆਦਾ ਪਿਆਰਾ ਲੱਗਾ ਵਾ। ਤੇ ਆਹ ਵਾਲੇ ਦੋਵੇਂ ਜਵਾਕ ਆ, ਜਿਹੜੀਆਂ ਤਾਜ਼ੀਆਂ ਸੂਈਆਂ ਵਾ, ਦੋਵੇਂ ਪਿੱਛੇ ਕੱਟੀਆਂ ਵਾ।
ਦੋਵੇਂ ਕੱਟੀਆਂ। ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ video ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।